ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਰੋਸ ਮੁਜ਼ਾਹਰਾ ਕੀਤਾ ਗਿਆ ਤੁਹਾਡੇ ਵੱਲੋਂ, ਪੁਤਲਾ ਫੂਕਿਆ ਗਿਆ ਉਹ ਕੰਗਣਾ ਰਣੌਤ ਦਾ?
ਅੱਜ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਵੱਲੋਂ ਕੰਗਣਾ ਰਣੌਤ ਜਿਹਨੇ ਇੱਕ ਫਿਲਮ ਐਮਰਜੈਂਸੀ ਬਣਾਈ ਆ, ਜਿਹਦੇ ਵਿੱਚ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਆ, ਸਾਡੇ ਜਰਨੈਲਾਂ ਨੂੰ ਟਾਰਗੇਟ ਕੀਤਾ ਗਿਆ, ਉਹਦੇ ਵਿਰੋਧ 'ਚ ਉਹਦਾ ਇੱਕ ਪੁਤਲਾ ਫੂਕਿਆ ਗਿਆ ਹੈ। ਕਿਉਂਕਿ ਜਿਹੜੀ ਉਹ ਫਿਲਮ ਬਣਾਈ ਗਈ ਐਮਰਜੈਂਸੀ ਦੀ, ਉਸ ਫਿ ਐਮਰਜੈਂਸੀ ਦਾ ਸਾਡੇ ਪੰਜਾਬ ਦਾ ਕੋਈ ਲੈਣਾ ਦੇਣਾ ਨਹੀਂ ਸੀ। ਨਾ ਤਾਂ ਉਸ ਟਾਈਮ ਤੇ ਪੰਜਾਬ ਦਾ ਕੋਈ ਲੀਡਰ ਗ੍ਰਿਫਤਾਰ ਹੋਇਆ, ਨਾ ਕੋਈ ਪੰਜਾਬ ਦਾ ਬਾਸ਼ਿੰਦਾ ਗ੍ਰਿਫਤਾਰ ਕੀਤਾ ਸਰਕਾਰ ਨੇ। ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀ ਉਹ ਗੱਲ ਕਰਦੀ ਬੀਬੀ, ਉਹਨੂੰ ਸ਼ਾਇਦ ਸਾਡੇ ਇਤਿਹਾਸ ਦਾ ਪਤਾ ਨਹੀਂਗਾ, ਕਿਉਂਕਿ ਐਮਰਜੈਂਸੀ ਪਝੱਤਰ ਛਿਹੱਤਰ 'ਚ ਲੱਗਦੀ ਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉੱਨੀ ਸੌ ਅਠੱਤਰ 'ਚ ਆਉਂਦੇ ਨੇ, ਜਦੋਂ ਨਿਰੰਕਾਰੀ ਕਾਂਡ ਵਾਪਰਦਾ ਆ। ਉਸ ਤੋਂ ਪਹਿਲਾਂ ਤਾਂ ਇਸ ਗੱਲ 'ਚ ਹੈ ਹੀ ਨਹੀਂ ਸੀ ਹੈਗੇ, ਉਹ ਆਪਣਾ ਧਰਮ ਪ੍ਰਚਾਰ ਕਰਦੇ ਸੀ, ਪਰ ਉਹਨਾਂ ਨੇ ਉਹਨਾਂ ਨੂੰ ਇੱਕ ਮੋਹਰਾ ਬਣਾਇਆ ਆ ਸਿੱਖਾਂ ਨੂੰ ਬਦਨਾਮ ਕਰਨ ਲਈ। ਇਸ ਕਰਕੇ ਅਸੀਂ ਭਾਰਤ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਉਸ 'ਤੇ ਇੱਕ ਤੇ ਸਿੱਖ ਭਾਵਨਾਵਾਂ ਭੜਕਾਉਣ ਦਾ ਪਰਚਾ ਦਰਜ ਕੀਤਾ ਜਾਵੇ, ਦੂਜਾ ਪੂਰਨ ਤੌਰ ਤੇ ਉਸ ਫਿਲਮ ਤੇ ਪਾਬੰਦੀ ਲਾਈ ਜਾਵੇ। ਪੰਜਾਬ 'ਚ ਅਸੀਂ ਫਿਲਮ ਚੱਲਣ ਨਹੀਂ ਦੇਣੀ। ਇਹ ਗੇਂਦ ਭਗਵੰਤ ਮਾਨ ਦੇ ਪਾਲੇ 'ਚ ਆ ਕਿ ਉਹਨੇ ਖੁਦ ਪਾਬੰਦੀ ਲਾਉਣੀ ਆ ਕਿ ਲੋਕਾਂ ਨੇ ਫਿਲਮ ਨੂੰ ਡੱਕਣਾ ਆ। ਇਹ ਹੁਣ ਪੰਜਾਬ ਦਾ ਮੁੱਖ ਮੰਤਰੀ ਸੋਚੇ ਉਹਨੇ ਕੀ ਕਰਨਾ ਆ। ਇਸ ਕਰਕੇ ਅੱਜ ਇਹਦੇ ਵਿਰੋਧ 'ਚ ਅਸੀਂ ਪੁਤਲਾ ਫੂਕਿਆ ਗਿਆ। ਅੱਗੇ ਜਿਸ ਤਰ੍ਹਾਂ ਦਾ ਵੀ ਕੋਈ ਪ੍ਰੋਗਰਾਮ, ਜਿਸ ਤਰ੍ਹਾਂ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਾਂ ਸਿੱਖ ਜਥੇਬੰਦੀਆਂ ਨੇ ਉਹ ਦੇਣਗੀਆਂ, ਅਸੀਂ ਉਹਨਾਂ ਨੂੰ ਦਿਲੀ ਸਹਿਯੋਗ ਦੇਵਾਂਗੇ।
ਬਾਦਲ ਸਿੰਘ ਸ਼ਾਹਪੁਰ, ਸੰਯੁਕਤ ਕਿਸਾਨ ਭਲਾਈ ਸੰਸਥਾ ਦਾ ਮੈਂ ਮੈਂਬਰ ਹਾਂ, ਔਰ ਜਿਹੜਾ ਅੱਜ ਇਹ ਪੁਤਲਾ ਫੂਕਿਆ ਗਿਆ ਹੈ, ਇਹ ਕੰਗਣਾ ਰਣਾਵਤ ਜਿਹੜੀ ਭਾਜਪਾ ਦੀ ਮੈਂਬਰ ਪਾਰਲੀਮੈਂਟ ਹੈ, ਉਹਦਾ ਪੁਤਲਾ ਫੂਕਿਆ ਗਿਆ, ਕਿਉਂਕਿ ਉਹਨੇ ਜੋ ਪਿਛਲੇ ਦਿਨ ਇੱਕ ਫਿਲਮ ਅ, ਜਿਹੜੀ ਬਣਾਈ ਹੈ ਐਮਰਜੈਂਸੀ ਫਿਲਮ, ਉਸ ਫਿਲਮ ਦੇ ਵਿੱਚ ਉਹਨੇ ਜਿਹੜਾ ਸਿੱਖਾਂ ਦਾ ਜਿਹੜਾ ਰੋਲ ਹੈ ਉਹਨੂੰ ਬੜਾ ਘਟੀਆ ਢੰਗ ਦੇ ਨਾਲ ਪੇਸ਼ ਕੀਤਾ, ਔਰ ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਾਡੇ ਮਹਾਂਪੁਰਖ ਨੇ, ਉਹਨਾਂ ਦੀ ਵੀ ਵਿੱਚੇ ਵਿੱਚ ਉਹਨਾਂ ਨੇ ਅ, ਕਾਫੀ ਜਿਹੜੀ ਉਹ ਅ, ਵਿੱਚ ਉਹਨਾਂ ਦਾ ਸੀਨ ਜਿਹੜੇ ਪੇਸ਼ ਕੀਤੇ ਆ, ਜਦ ਕਿ ਜਿਹੜੀ ਐਮਰਜੈਂਸੀ ਲੱਗੀ ਆ ਉਹ ਤੇ ਉੱਨੀ ਸੌ ਪਝੱਤਰ 'ਚ ਲੱਗੀ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਹ ਮਸ਼ਹੂਰ ਹੁੰਦੇ ਨੇ ਜਾ ਕੇ ਬਿਆਸੀ ਤਿਰਾਸੀ ਦੇ ਵਿੱਚ, ਤੇ ਉਹਨਾਂ ਨੂੰ ਕਿਉਂ ਵੀ ਸ਼ਾਮਲ ਕੀਤਾ ਗਿਆ ਇਸ ਫਿਲਮ ਦੇ ਵਿੱਚ? ਬਾਕੀ ਹੋਰ ਸਿੱਖਾਂ ਦਾ ਵੀ ਰੋਲ ਜਿਹੜਾ ਇਹਦੇ ਵਿੱਚ ਉਹਨਾਂ ਨੇ ਬੜਾ ਢੰਗ- ਘਟੀਆ ਢੰਗ ਨਾਲ ਪੇਸ਼ ਕੀਤਾ, ਕਿਉਂਕਿ ਅਸੀਂ ਸਮਝਦੇ ਹਾਂ ਵੀ ਪਿਛਲੇ ਬੜੇ ਲੰਬੇ ਸਮੇਂ ਤੋਂ ਬੀਜੇਪੀ ਵੱਲੋਂ ਜਾਂ ਆਰਐਸਐਸ ਵੱਲੋਂ ਸਿੱਖਾਂ ਨੂੰ ਨੀਵੇਂ ਦਿਖਾਉਣ ਦੀ ਬੜੀਆਂ ਕੋਸ਼ਿਸ਼ਾਂ ਜਿਹੜੀਆਂ ਪਿਛਲੇ ਸਮੇਂ ਵਿੱਚ ਵੀ ਹੋਈਆਂ ਨੇ, ਔਰ ਜਿਹੜੀ ਇਹ ਫਿਲਮ ਬਣੀ ਆ ਇਹ ਵੀ ਉਸ ਤੋਂ ਉਹਨਾਂ ਸਾਜ਼ਿਸ਼ਾਂ ਦਾ ਇੱਕ ਹਿੱਸਾ ਆ, ਔਰ ਉਹਨਾਂ ਨੇ ਇਹ ਫਿਲਮ ਦੇ ਰਾਹੀਂ ਸਿੱਖਾਂ ਦਾ ਜਿਹੜਾ ਕਿਰਦਾਰ ਹੈ ਉਹਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਜੇ ਫਿਲਮ ਰਿਲੀਜ਼ ਹੁੰਦੀ ਹੈ ਤਾਂ ਕੀ ਸੰਘਰਸ਼ ਹੋਊਗਾ ਅਗਲਾ ਫਿਰ?
ਨਹੀਂ, ਛੇ ਤਰੀਕ ਨੂੰ ਰਿਲੀਜ਼ ਹੋਣ ਦਾ ਜਿਹੜਾ ਐਲਾਨ ਕੀਤਾ ਗਿਆ, ਪੰਜਾਬ ਦੇ ਵਿੱਚ ਤੇ ਰਿਲੀਜ਼ ਹੋਣ ਨਹੀਂ ਹੋਣ ਨਹੀਂ ਦੇਣੀ, ਔਰ ਕਿਉਂਕਿ ਸਰ ਜਿਹੜੀ ਸਰਕਾਰਾਂ ਨੇ ਸਰਕਾਰਾਂ ਹੀ ਰਿਲੀਜ਼ ਕਰਾਉਣੀਆਂ ਨੇ, ਪਰ ਜੇ ਸਰਕਾਰਾਂ ਇਹਦੇ ਉੱਤੇ ਪਾਬੰਦੀ ਨਹੀਂ ਲਾਉਂਦੀਆਂ, ਫਿਲਮ ਰਿਲੀਜ਼ ਹੁੰਦੀ ਆ, ਤੇ ਮੇਰੇ ਖਿਆਲ ਦੇ ਵਿੱਚ ਵੀ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਜਿੰਨੇ ਵੀ ਸਿੱਖ ਨੇ, ਜਿੰਨੇ ਵੀ ਗੁਰੂ ਨਾਨਕ ਮਾ ਗੁਰੂ ਮਾਰ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ ਸਿੱਖ ਨੇ, ਉਹ ਸਾਰੇ ਇਹਦਾ ਵਿਰੋਧ ਕਰਨਗੇ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਿੱਖ ਆ ਉਹ ਸੜਕਾਂ ਤੇ ਆ ਜਾਣਗੇ ਜੇ ਫਿਲਮ ਰਿਲੀਜ਼ ਹੁੰਦੀ ਹੈ। ਤੇ ਇਹਦਾ ਬੜੇ ਪੁਰਜ਼ੋਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਸ ਫਿਲਮ ਦਾ ਪੰਜਾਬ 'ਚ ਵਿਰੋਧ ਕੀਤਾ ਜਾਊਗਾ।